ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਲਾ ਕਲਾਂ, ਇਹਨੂੰ ਬਾਘਾ ਪੁਰਾਣਾ ਤਹਿਸੀਲ ਪੈਂਦੀ ਹੈ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ। ਬਾਘੇ ਪੁਰਾਣੇ ਤੋਂ ਮੁੱਦਕੀ ਵਾਲੀ ਸੜਕ ਤੇ ਆਉਂਦਾ, ਨੇੜੇ ਮੁੱਦਕੀ ਦੇ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਗਾਵਾਂ ਤੇ ਨਾਲ ਮੱਝਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ ਦੇ ਤਿੰਨ ਨਗ ਤੁਹਾਨੂੰ ਦਿਖਾਉਣ ਲੱਗਾ, ਜਿਹਦੇ ਚ ਦੋ ਗਾਵਾਂ ਇਹ ਤੁਹਾਨੂੰ ਗੱਭਣ ਦਿਸਣਗੀਆਂ ਤੇ ਇਹਨਾਂ ਤੋਂ ਬਿਨਾਂ ਇੱਕ ਗਾਂ ਮਿੰਟ ਪੰਜ ਹੀ ਹੋਏ ਆ ਸੂਈ ਨੂੰ। ਇਹਦੇ ਕਰਕੇ ਵੀਡੀਓ ਜਿਹੜੀ ਉਹ ਦੋ ਮਿੰਟ ਲੇਟ ਬਣਾਉਣ ਲੱਗ ਪਏ, ਨਹੀਂ ਜੇ ਇਹ ਹਜੇ ਟਾਈਮ ਲੈਂਦੀ ਹੁੰਦੀ ਫਿਰ ਇਹ ਤੁਹਾਨੂੰ ਗੱਭਣ ਹੀ ਦਿਖਾਉਣੀ ਸੀ। ਫਾਇਦਾ ਇਹ ਹੋ ਗਿਆ ਵੀ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ, ਵੱਛੀ ਕਰਕੇ ਬਹੁਤ ਸਾਰੇ ਭਰਾ ਜਿਹੜੇ ਪਸ਼ੂ ਨੂੰ ਪਸੰਦ ਕਰਦੇ ਆ। ਸੋ ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਪਸ਼ੂ ਜਿਹੜਾ ਖਰੀਦਣਾ ਹੁੰਦਾ ਉਹ ਤੁਹਾਡੀ ਆਪਣੀ ਇੱਛਾ ਹੁੰਦੀ ਹੈ, ਆਪਦੀ ਸਮਝ ਹੁੰਦੀ ਹੈ ਤੇ ਤੁਸੀਂ ਉਹਦੇ ਹਿਸਾਬ ਤੇ ਹੀ ਖਰੀਦਦੇ ਹੋ। ਸਾਡਾ ਕੰਮ ਆ ਵੀਡੀਓ 'ਚ ਤੁਹਾਨੂੰ ਪਸ਼ੂ ਦਿਖਾਉਣ ਦਾ। ਆਓ ਇਸੇ ਤੋਂ ਸ਼ੁਰੂ ਕਰੀਏ ਵੀਡੀਓ ਨੂੰ, ਉਦੋਂ ਬਾਅਦ 'ਚ ਦੋ ਗੱਭਣ ਗਾਵਾਂ ਦਿਖਾਵਾਂਗੇ। ਸੁਖਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਸੁਖਵੀਰ, ਅੱਜ ਤਿੰਨ ਨਗ ਦਿਖਾ ਰਹੇ ਹਾਂ।
ਹਾਂਜੀ।
ਜਿਹੜੀ ਇਹ ਗਾਂ ਹੁਣੇ ਸੂਈ ਹੈ, ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਹੈ, ਇਹਨੇ ਵੱਛੀ ਨੂੰ ਜਨਮ ਦਿੱਤਾ ਹੈ।
ਹਾਂਜੀ, ਵੱਛੀ ਨੂੰ ਜਨਮ ਦਿੱਤਾ।
ਕੀ ਰੇਟ ਰਹਿਣਾ ਇਹਦਾ ਸੁਖਵੀਰ?
ਇਹਦਾ ਹੀ ਲੈਣ ਦੇਣ ਜਿਹੜਾ ਪਚਵੰਜਾ ਰੁਪਇਆ ਹੋਊਗਾ ਜੀ।
ਪਚਵੰਜਾ ਹਜ਼ਾਰ।
ਹਾਂਜੀ।
ਖੋਲੀ ਇਹਨੂੰ। ਦੋਸਤੋ, ਪਚਵੰਜਾ ਹਜ਼ਾਰ ਰੇਟ ਹੈ। ਵੱਛੀ ਨੂੰ ਇਹਨੇ ਜਨਮ ਦਿੱਤਾ ਹੈ, ਸੂਈ ਪੰਜ ਮਿੰਟ ਪਹਿਲਾਂ ਹੀ ਹੈ, ਜੇਰ ਹਜੇ ਦੀ ਪੈਣ ਵਾਲੀ ਹੈ। ਥਣ ਸੋਹਣਾ ਹੈ, ਬਰੀਡ ਥੋੜੀ ਕ੍ਰਾਸ ਹੈ ਜਰਸੀ ਦੇ ਨਾਲ। ਹਵਾਨੇ ਦੀ ਤਿਆਰੀ ਦੇਖ ਲਓ। ਪਚਵੰਜਾ ਹਜ਼ਾਰ ਇਸ ਗਾਂ ਦਾ ਮੁੱਲ ਹੈ। ਹਵਾਨਾ ਅੱਗੋਂ ਵੀ ਚੰਗਾ, ਪਿਛਾਂਹੋਂ ਵੀ ਚੰਗਾ। ਰੇਟ ਨੂੰ ਦੇਖਦੇ ਆ ਤਾਂ ਤੁਹਾਨੂੰ ਇਹ ਜਿਹੜਾ ਗਾਂ ਉਹ ਠੀਕ ਲੱਗਣੀ ਹੈ। ਹੱਥੀਂ ਚੁਆਈ ਵਾਲਾ ਥਣ ਤੇ ਵੱਛੀ ਇਹਦੇ ਨਾਲ ਸਾਹਮਣੇ ਹੈ। ਹੋ ਸਕਦਾ ਵੀ ਸੀਮਨ ਜਰਸੀ ਦਾ ਹੋਵੇ, ਬਾਕੀ ਜਿੱਦਾਂ ਦੀ ਹੈ ਉਹ ਤੁਸੀਂ ਕਲੀਅਰ ਵੀਡੀਓ 'ਚੋਂ ਦੇਖ ਸਕਦੇ ਹੋ। ਇਸ ਗਾਂ ਦੇ ਨਾਲ ਇਹ ਬੱਚਾ ਫੀਮੇਲ ਕਾਫ ਹੈ। ਸੋ ਇਹ ਗਾਂ ਦੋਸਤੋ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਫਿਰ ਦੇਖ ਲਓ ਇਹਨੂੰ, ਪਚਵੰਜਾ ਹਜ਼ਾਰ ਕੀਮਤ ਹੈ, ਬਿਲਕੁਲ ਹੀ ਤਾਜ਼ੀ ਸੂਈ ਵੀ, ਸੋਹਣੀ ਤਿਆਰੀ ਹੈ। ਰੇਟ ਦੇ ਹਿਸਾਬ ਤੇ ਦੁੱਧ ਵੀ ਠੀਕ ਦੇਈ ਜਾਊਗੀ, ਜਿਹਨੇ ਘੱਟ ਪੈਸੇ ਲਾਉਣੇ ਆ ਤੇ ਉਹਦੇ ਵਾਸਤੇ ਗਾਂ ਚੰਗੀ ਹੈ। ਇਹ ਤੋਂ ਬਿਨਾਂ ਦੋ ਗਾਵਾਂ ਹੋਰ ਹੈ। ਸੁਖਵੀਰ, ਇਹ ਜਿਹੜੀ ਜਰਸੀ ਕ੍ਰਾਸ ਦਿਸਦੀ ਹੈ ਬਲੈਕ ਕਲਰ, ਇਹ ਕਿੰਨਾ ਕੁ ਚਿਰ ਲਊ ਸੂਣ ਚ?
ਹਾਂਜੀ, ਇਹ ਜੀ ਸਹੀ ਗਿਆਰਾਂ ਦੇ ਪੈਂਡਿੰਗ ਹੈ।
ਗਿਆਰਾਂ ਦਿਨ ਬਾਕੀ ਹੈ।
ਹਾਂਜੀ।
ਸੂਆ ਕਿੰਨਵਾਂ ਹੋਊਗਾ?
ਸੂਆ ਦੂਜਾ ਕੇ ਛੇ ਦੰਦ ਹੈ, ਕੰਨੀਆਂ ਖੜੀਆਂ।
ਠੀਕ ਹੈ।
ਹਾਂਜੀ।
ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਅੱਸੀ ਹਜ਼ਾਰ ਰੁਪਏ ਜੀ।
ਖੋਲੀ ਨੂੰ। ਅੱਸੀ ਹਜ਼ਾਰ ਰੇਟ ਹੈ ਦੋਸਤੋ, ਗਿਆਰਾਂ ਦਿਨ ਬਾਕੀ ਹੈ।
ਹਾਂਜੀ।
ਕੰਨੀਆਂ ਵਾਲੇ ਦੰਦ ਹਜੇ ਖੜੇ ਆ, ਛੇ ਦੰਦ ਕਨਫਰਮ ਆ। ਕ੍ਰਾਸ ਜਰਸੀ ਇਹਨੂੰ ਮੰਨਾਂਗੇ। ਕੱਦ ਕਾਠ ਚੰਗਾ, ਵੇਲ ਚੰਗੀ ਹੈ।
ਇਹਦੀ ਡਿਮਾਂਡ ਅੱਸੀ ਹਜ਼ਾਰ ਹੈ, ਮਾਨਤਾਨ ਹੋਊਗਾ ਮੌਕੇ ਤੇ। ਜਿਹੜਾ ਭਰਾ ਚੰਗੀ ਸਮਝੇ ਤਾਂ ਕੰਟੈਕਟ ਕਰ ਲਿਓ ਜੀ। ਘੁਮਾ ਲਿਆ ਬਈ। ਸੋ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ, ਇਦਾਂ ਦਾ ਇਹਦਾ ਰੁੱਖ ਹੈ।
ਹਾਈਟ weight proper ਇੱਕੋ ਹੀ ਜਮਾਂ ਹੀ।
ਸਹੀ ਹੈ। ਸੋ ਉੱਤੋਂ ਦੱਸੋ ਕੰਗਰੋੜ ਬਿਲਕੁਲ ਸਿੱਧੀ ਹੈ। ਹਵਾਨਾ ਉਮੀਦ ਇਹੀ ਹੈ ਜਾਂ ਇਹਦਾ ਰੁੱਖ ਇਦਾਂ ਦਾ ਦੱਸਦਾ ਵੀ ਇਹ ਕਾਫੀ ਸੋਹਣਾ ਹਵਾਨਾ ਬਣਾਊਗੀ ਜਦੋਂ ਮੌਕੇ ਤੇ ਤਿਆਰ ਹੋਊਗੀ। ਸੋ ਇਹ ਤੋਂ ਬਿਨਾਂ ਇੱਕ ਹੋਰ ਗਾਂ ਜਿਹੜੀ ਵਿਕਾਊ ਆ ਦੋਸਤੋ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਜਸਵੰਤ ਆਪਣਾ ਸੁਖਵੀਰ ਭਾਈ, ਜਿਹੜੀ ਇਹ ਤਿੰਨ ਨੰਬਰ ਤੇ ਗਾਂ
ਇਹ ਵੀ ਦੂਜਾ ਸੂਆ ਸੂੰਦੀ ਹੈ।
ਕਿੰਨੇ ਕੁ ਦਿਨ ਲਊਗੀ?
ਇਹ ਬਸ ਇੱਕ ਦੋ ਦਿਨ ਹੀ ਲਊਗੀ।
ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਤਰੇਹਠ ਹਜ਼ਾਰ ਰੁਪਇਆ ਜਿਸ ਨੂੰ ਹੋਊਗਾ ਜੀ।
ਠੀਕ ਹੈ, ਖੋਲੀ। ਤਰੇਹਠ ਹਜ਼ਾਰ ਚ ਦੋਸਤੋ ਜਿਹਨੂੰ ਜੱਚਦੀ ਹੈ ਤਾਂ ਕੰਟੈਕਟ ਕਰ ਲਿਓ। ਹਵਾਨਾ ਚੰਗਾ ਹੈ, ਤੁਸੀਂ ਦੇਖ ਸਕਦੇ ਹੋ, ਤਿਆਰੀ ਬਹੁਤ ਸੋਹਣੀ ਹੈ ਗਾਂ ਦੀ। ਥੋੜੀ ਘੱਟ ਸੰਭੀ ਹੈ, ਸੰਭਾਲ ਕਰ ਲਓਗੇ ਤਾਂ ਮਤਲਬ ਚੰਗਾ ਦੁੱਧ ਵੀ ਪਾ ਦੂਗੀ।
ਹਾਂਜੀ, ਅਠਾਰਾਂ ਤੋਂ ਵੀਹ ਲੀਟਰ ਦੇ ਵਿੱਚ ਵਿੱਚ ਹੱਸ ਕੇ ਦੇ ਦੂਗੀ।
ਸੋ ਰੇਟ ਤਿੰਨਾਂ ਪਸ਼ੂਆਂ ਦੇ ਤੁਹਾਨੂੰ ਦੱਸਦੇ ਆ, ਬਾਕੀ ਕੀਮਤ ਦੇ ਹਿਸਾਬ ਤੇ ਜਿਹੜਾ ਪਸ਼ੂ ਜੱਚਦਾ ਉਹਦੇ ਲਈ ਕੰਟੈਕਟ ਕਰ ਲਓ ਜੀ। ਬਹੁਤ ਸਾਰੇ ਫੋਨ ਇਦਾਂ ਦੇ ਹੁੰਦੇ ਆ ਵੀ ਅਸੀਂ ਘੱਟ ਪੇਮੈਂਟ ਵਾਲਾ ਪਸ਼ੂ ਲੈਣਾ, ਤਾਂ ਉਹਦੇ ਲਈ ਅੱਜ ਇਹ ਪਸ਼ੂ ਤੁਹਾਨੂੰ ਤਿੰਨ ਦਿਖਾ ਰਿਹਾ। ਮੇਨ ਥਣ ਹਵਾਨਾ ਹੁੰਦਾ ਪਸ਼ੂ ਦਾ, ਉਹ ਸੋਹਣੇ ਹਵਾਨਿਆਂ ਦੀਆਂ ਇਹ ਗਾਵਾਂ ਅੱਜ ਭਾਅ ਦੇ ਹਿਸਾਬ ਤੇ। ਸੋ ਇਹ ਤਿੰਨ ਨਗ ਸੀਗੇ ਦੋਸਤੋ ਅੱਜ ਦੀ ਵੀਡੀਓ 'ਚ ਵਿਕਾਊ, ਤਿੰਨੇ ਹੀ ਦਿਖਾਤੇ ਆ। ਇਹ ਗਾਂ ਇੱਕ ਦੋ ਦਿਨ ਹੀ ਲਊਗੀ, ਹੁਣ ਤਿਆਰੀ ਚੰਗੀ ਫੜੀ ਬੈਠੀ ਹੈ। ਅੱਗੋਂ ਵੀ ਹਵਾਨਾ ਚੰਗਾ ਦਿਸਦਾ, ਪਛਾਣ ਨੂੰ ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ। ਬਾਕੀ ਇਹਦੇ ਨਾਲ ਇਹ ਗਾਂ ਹਜੇ ਕੱਚੀ ਹੈ, ਉੱਤੋਂ ਢਿੱਲ ਫੁੱਲ ਪਈ ਹੈ। ਤੇ ਇਹ ਗਾਂ ਕੁਛ ਟਾਈਮ ਪਹਿਲਾਂ ਸੂ ਕੇ ਹਟੀ ਹੈ, ਜਦੋਂ ਇਹਦੀ ਜੇਰ ਪਊਗੀ ਉਹ ਬਾਈ ਵੀਡੀਓ ਬਣਾ ਕੇ ਰੱਖ ਲੂਗਾ, ਤੁਸੀਂ ਦੇਖ ਸਕੋਗੇ।
ਹਾਂਜੀ।
ਸੋ ਅੱਜ ਦੀ ਵੀਡੀਓ ਦੇ ਇਹ ਤਿੰਨ ਪਸ਼ੂ ਬਾਈ ਕੋਲ ਵਿਕਾਊ ਆ। ਧੰਨਵਾਦ।